ਧੋਣੇ ਚੱਲਦੇ ਵਾਲੇ ਚਾਹ ਚੂਹ ਚਾਹ ਪਕੌੜਾ ਖਾ ਪੀ ਲੱਗੇ।
ਯਾਰ ਇਹ ਖਾਦੀ ਜੇ ਕਰਦੀ।
ਮੈਂ ਆਪਾਂ ਸਟੋਰੀ ਸੁਣਾਉਂਦੇ, ਪਿਛਲੀ ਵਾਰੀ ਇੱਥੇ ਮੀਂਹ ਬਹੁਤ ਪਿਆ ਕੰਮ ਤੇ, ਅੱਜ ਦੇਖ ਲੈ ਫੇਰ ਲੱਗ ਗਿਆ। ਅੰਕਿਤ ਸਾਹਿਬ ਕਿਵੇਂ ਹੋ, ਕੀ ਹਾਲ ਚਾਲ? ਦੇਖੋ ਫਿਰ ਕਿੱਦਾਂ ਮੀਂਹ ਪੈ ਰਿਹਾ, ਨਜ਼ਾਰੇ ਲੱਗੇ ਹੋਏ ਆ ਦੇਖੋ। ਵਰਖਾ ਬਹੁਤ ਲੱਗੀ ਹੋਈ ਆ। ਸਾਰਾ ਟੈਂਟ ਗਿੱਲਾ ਹੋ ਗਿਆ ਸਾਡਾ, ਬਹੁਤ ਤੇਜ਼ ਬਾਰਿਸ਼ ਹੋ ਰਹੀ ਆ। ਅੱਜ ਅਸੀਂ ਸੀਗੇ ਬੁੱਲੋਵਾਲ ਕੰਮ ਤੇ, ਤੇ ਵਧੀਆ ਚਾਹ ਪਕੌੜੇ ਚੱਲਣ ਲੱਗੇ ਸੀ, ਪਰ ਪਾਣੀ ਪਾਣੀ ਹੋ ਗਿਆ ਹੁਣ। ਹੈਲੋ ਰੇਸ਼ਮ ਜੀ, ਹਾਂ ਰੇਸ਼ਮ ਹੋਣੀ ਵੀ ਕੋਲ ਹੀ ਆ।
ਹੋਰ ਭਾਈ।
ਕਮਲ ਰਾਜਪੂਤ ਹੈਲੋ ਵੀਰ ਜੀ, ਹਾਂਜੀ ਕਿਵੇਂ ਭੈਣੇ, ਕੀ ਹਾਲ ਚਾਲ ਹੈ? ਦੇਖੋ ਹਾਂ ਬਾਰਿਸ਼ ਪੈ ਰਹੀ ਆ। ਕੀ ਪ੍ਰੋਗਰਾਮ ਸੀਗਾ ਅੱਜ? ਅੱਜ ਪ੍ਰੋਗਰਾਮ ਸੀਗਾ ਜੀ ਗੁੱਗਾ ਜਾਹਰ ਪੀਰ ਦਾ ਲੰਗਰ ਸੀਗਾ, ਸਾਲਾਨਾ ਪ੍ਰੋਗਰਾਮ ਚੱਲਦਾ ਆ, ਚਾਹ ਪਕੌੜੇ, ਸ਼ਾਮ ਨੂੰ ਰੋਟੀ ਪਾਣੀ ਹੁੰਦਾ, ਜਿੱਦਾਂ ਘਰਾਂ ਦੇ ਵਿਆਹ ਵਾਂਗੂ ਕਰਦੇ ਉੱਦਾਂ ਹੀ ਕਰਦੇ ਆ। ਪਰ ਬਾਰਿਸ਼ ਨੇ ਬਹੁਤ ਕੰਮ ਖਰਾਬ ਕੀਤਾ ਹੋਇਆ ਦੇਖੋ। ਅੱਜ ਅਸੀਂ ਬੁੱਲੋਵਾਲ ਸੀਗੇ, ਦੇਖੋ ਨਜ਼ਾਰਾ ਬਾਰਿਸ਼ ਦਾ। ਹੁਣ ਤੇ ਸ਼ਾਮ ਨੂੰ ਸਾਨੂੰ ਪਤਾ ਲੱਗਣਾ ਮੈਟ ਜਦੋਂ ਭਾਰੇ ਹੋ ਜਾਣੇ ਆ।
ਮੈਂ ਪਹਿਲਾਂ ਜਾ ਕੇ
ਕਮਲ ਐਫ ਕੇ, ਹੈਲੋ ਹਾਈ ਜੀ, ਹਾਂਜੀ ਕਿਵੇਂ ਹੋ ਜੀ, ਕੀ ਹਾਲ ਚਾਲ ਜੀ? Welcome ਹੈ ਜੀ ਸਾਰਿਆਂ ਦਾ। ਅੱਜ ਅਸੀਂ ਕੰਮ ਤੇ ਸੀਗੇ ਬੁੱਲੋਵਾਲ, ਪਰ ਬਾਰਿਸ਼ ਨੇ ਬਹੁਤ ਕੰਮ ਖਰਾਬ ਕੀਤਾ ਹੋਇਆ। ਕਿੱਥੇ ਆ ਪ੍ਰੋਗਰਾਮ? ਬੁੱਲੋਵਾਲ ਜੀ, ਪਿੰਡ ਬੁੱਲੋਵਾਲ। ਕੀ ਹਾਲ ਹੈ ਜੀ? ਰਾਜਨ ਬਿਰਦੀ, ਰਾਜਨ ਜੀ ਇੱਧਰ ਕਿੱਦਾਂ ਮੀਂਹ ਪੈ ਰਿਹਾ ਭੋਗਪੁਰ ਵਾਲੀ ਸਾਈਡ?
ਕਹਿੰਦਾ ਮੈਂ ਨਹੀਂ ਜਿੱਦਾਂ ਤੇ ਭੀਜੇ ਮੈਂ ਨਾ ਆਪਣੇ।
ਅੱਜ ਨਾ ਬਰਖਾ ਨੇ ਧੰਨ ਧੰਨ ਕਰਾ ਦਿੱਤੀ ਫੜ ਕੇ। ਪਹਿਲਾਂ ਸੁਬਾਹ ਆਇਆ, ਸੁਬਾਹ ਟੈਂਟ ਸਾਡਾ, ਸੁਬਾਹ ਟੈਂਟ ਜਿੱਦਾਂ ਨਾ ਚਾਹ ਪਕੌੜੇ ਲਾਉਣ ਲੱਗੇ ਸੀਗੇ। ਪਹਿਲੇ ਸੁਬਾਹ ਆਇਆ ਮੀਂਹ, ਫੇਰ ਹਟ ਗਿਆ, ਫੇਰ ਆਪਾਂ ਚਾਹ ਪਕੌੜੇ ਲਾ ਦਿੱਤੇ। ਵਧੀਆ ਕੰਮ ਚੱਲਦਾ ਸੀ, ਪਲੇਟ ਵੀ ਧੋ ਰਹੀ ਸੀਗੀ, ਉਹ ਦੇਖੋ ਵਧੀਆ ਮਤਲਬ ਸੈਟਿੰਗ ਹੋ ਗਈ ਸੀਗੀ। ਪਰ ਹੁਣ ਜਿਹੜਾ ਮੀਂਹ ਪੈ ਰਿਹਾ ਮੈਨੂੰ ਲੱਗਦਾ ਬਲਾ ਹੀ ਆ। ਹਾਂਜੀ ਬਹੁਤ ਮੀਂਹ ਪੈ ਰਿਹਾ। ਓਕੇ ਜੀ। ਲੰਗਰ ਵਿੱਚ ਕੀ ਬਣਾਇਆ ਭਾਜੀ? ਪਕੌੜੇ ਆ, ਤਿੰਨ ਤਰ੍ਹਾਂ ਦੇ ਪਕੌੜੇ ਚੱਲਦੇ। ਮੈਂ ਵੀਡੀਓ ਅਪਲੋਡ ਕੀਤੀ ਆ ਅੰਕਿਤ ਭਾਜੀ, ਉੱਥੇ ਦੇਖ ਸਕਦੇ ਤੁਸੀਂ, ਹੁਣੇ ਕੀਤੀ ਮੈਂ। ਸਾਡੇ ਮੀਂਹ ਪੈ ਰਿਹਾ ਹੈ ਕੋਮਲ ਰਜਤ। ਓਕੇ ਜੀ। ਚਲੋ ਵਧੀਆ, ਮੌਸਮ ਠੰਡਾ ਹੋ ਜਾਊਗਾ। ਹੈਵੀ ਰੇਨ, ਹਾਂਜੀ ਹਾਂਜੀ ਹੈਵੀ ਆ ਜੀ। ਕਰਮਨ ਐਫ ਐਫ ਕੇ ਜੀ, ਬਹੁਤ ਹੈਵੀ ਆ। ਚਲੋ ਠੀਕ ਆ ਜੀ, ਓਕੇ ਬਾਏ।